Husainee Judh Kathanan Bhujang Priyat Chhand। ਗਇਓ ਖਾਨ ਜਾਦਾ ਪਿਤਾ ਪਾਸ ਭੱਜੰ, ਸਕੈ ਜਵਾਬ ਦੇਣਾ ਹਨੈ ਸੂਰ ਲੱਜੰ। ਤਹਾਂ ਠੋਕ ਬਾਹਾਂ ਹੁਸੈਨੀ ਗਰਜੀਆਂ, ਸਭੈ ਸੂਰ ਲੈ ਕੈ ਸਿਲਾ ਸਾਜ ਸਜੀਆਂ। ਕਰਿਓ ਜੋਰ ਸੈਨੰ ਹੁਸੈਨੀ ਪਿਆਨੰ, ਪ੍ਰਥਮ ਕੂਟ ਕੈ ਲੂਟ ਲੀਨੇ ਆਵਾਨੰ। ਪੁਨਰ ਢੱਡ ਵਾਲੰ ਕੀਓ ਜੀਤ ਜੇਰੰ, ਕਰੇ ਬੰਦ ਕੈ ਰਾਜਪੁੱਤਰਾਨ ਚੇਰੰ। ਪੁਨਰ ਦੂਨ ਕੋ ਲੂਟ ਲੀਨੋ ਸੁਧਾਰੰ, ਕੋਈ ਸਾਮੋਹੇ ਹਵੈ ਸਕਿਓ ਨਾ ਗਵਾਰੰ। ਲਿਓ ਛੀਨ ਅੰਨੰ ਦਲੰ ਬਾਂਟ ਦੀਅੰ, ਮਹਾਮੂੜੀਆਂ ਕੁਤ ਸਤੰ ਕਾਜ ਕੀਅੰ। ਦੋਹਰਾ। ਕਿਤਕ ਦਿਵਸ ਬੀਤਤ ਭਏ, ਕਰਤ ਉਸੈ ਉਤਪਾਤ। ਗਵਾਲੇਰੀਅਨ ਕੀ ਪਰਤ ਭੀ, ਆਨ ਮਿਲਨ ਕੀ ਬਾਤ। ਜੋ ਦਿਨ ਦੋ ਇਕ ਨਾ ਵੇ ਮਿਲਤ, ਤਬ ਆਵਤ ਅਰ ਰਾਏ। ਕਾਲ ਤਿਨੂ ਕੇ ਘਰ ਬਿਖੈ, ਡਾਰੀ ਕਲਹਿ ਬਨਾਏ। ਚੌਪਈ। ਗਵਾਲੇਰੀਆ ਮਿਲਨ ਕਹੁ ਆਏ, ਰਾਮ ਸਿੰਘ ਪੀ ਸੰਗ ਸਿਧਾਏ। ਚਤੁਰਥ ਆਨ ਮਿਲਤ ਪੈ ਜਾਮੰ, ਫੂਟ ਗਈ ਲਖ ਨਜ਼ਰ ਗੁਲਾਮੰ। ਦੋਹਰਾ। ਜੈਸੇ ਰਬ ਕੇ ਤੇਜ ਤੇ ਰੇਤ ਅਧਿਕ ਤਪਤਾਏ, ਰਬ ਬਲ ਸ਼ੁਦਰ ਨਾ ਜਾਣਈ ਆਪਨ ਹੀ ਗਰਬਾਏ। ਚੌਪਈ। ਤੈਸੇ ਹੀ ਫੂਲ ਗੁਲਾਮ ਜਾਤ ਭਇਓ, ਤਿਨੈ ਨ ਦ੍ਰਿਸ਼ਟ ਤਰੈ ਆਨਤ ਭਇਓ। ਕਹਿ ਲੂਰੀਆ ਕਟੌਚ ਸੰਗ ਲਹੈ, ਜਾਨਾ ਆਨ ਨ ਮੋਹ ਸਰ ਮਹਿ ਮਹਿ। ਤਿਨ ਜਿਉ ਤਨ ਆਨ ਥੋ ਸਾਥਾ, ਤੇ ਦੇ ਰਹੇ ਹੁਸੈਨੀ ਹਾਥਾ। ਦੇਤ ਲੇਤ ਆਪਨ ਕੁਰ ਰਾਨੇ, ਤੇ ਧਨ ਲੈ ਨਿਜ ਧਾਮ ਸਿਧਾਨੇ। ਚੇਰੋ ਤਬੈ ਤੇਜ ਤਨ ਤਇਓ, ਭਲਾ ਬੁਰਾ ਕਛ ਲਖਤ ਨ ਭਇਓ। ਛੰਦ ਬੰਦ ਨਹਿ ਨੈਕ ਵਿਚਾਰਾ, ਜਾਤ ਪਇਓ ਦੇ ਤਬਹਿ ਨਗਾਰਾ। ਦਾਵ ਘਾਵ ਤਿਨ ਨੈਕ ਨ ਕਰਾ, ਸਿੰਘਹਿ ਘੇਰ ਸਸਾ ਕਹੁ ਡਰਾ। ਪੰਦਰਹ ਪਹਿਰ ਗਿਰਦ ਤਹਿ ਕੀਓ, ਖਾਨ ਪਾਨ ਤਿਨ ਜਾਨ ਨ ਦੀਓ। ਖਾਨ ਪਾਨ ਬਿਨ ਸੂਰ ਰਸਾਏ, ਸਾਮ ਕਰਨ ਹਿਤ ਦੂਤ ਪਠਾਏ। ਦਾਸ ਨਿਰਖ ਸੰਗ ਸੈਨ ਪਠਾਨੀ ਫੂਲ ਗਇਓ ਤਿਨ ਕੀ ਨਹੀਂ ਮਾਨੀ। ਦਸ ਸਹੰਸਰ ਅਬ ਹੀ ਕਹਿ ਦੇਹੂ, ਨਾਤਰ ਮੀਚ ਮੁੰਡ ਪਰ ਲੇਹੂ। ਸਿੰਘ ਸੰਗਤੀਆ ਤਹਾਂ ਪਠਾਏ, ਗੋਪਾਲੈ ਸੋ ਧਰਮ ਦੇ ਲਿਆਏ। ਤਿਨ ਕੇ ਸੰਗ ਨ ਉਨ ਕੀ ਬਣੀ, ਤਬ ਕਿਰਪਾਲ ਚਿਤ ਮੋ ਇਹ ਗਨੀ। ਐਸ ਘਾਤ ਫਿਰ ਹਾਥ ਨ ਐ ਹੈ, ਸਭ ਹੂੰ ਫੇਰ ਸਮੋ ਛਲ ਜੈ ਹੈ। ਗੋਪਾਲੈ ਸੋ ਅਬੈ ਗਹਿ ਲੀਜੈ, ਕੈਦ ਕੀਜੀਐ ਕਹਿ ਬਦ ਕੀਜੈ। ਤਨਕ ਭਨਕ ਜਬ ਤਿਨ ਸੁਨ ਪਾਈ, ਨਿਜ ਦਲ ਜਾਤ ਪਇਓ ਭਟ ਰਾਈ। ਮਦ ਭਾਰ ਛੰਦ। ਜਬ ਗਇਓ ਗੋਪਾਲ ਕੁਪਿਓ ਕੁਰਾਲ, ਹਿੰਮਤ ਹੁਸੈਨ ਜੁਮੈ ਲੁਜੈਨ। ਕਰ ਕੈ ਗੁਮਾਨ ਜੁਮੈ ਜੁਆਨ, ਬੱਜੈ ਤਬਲ ਦੁੰਦਬ ਦਬਲ। ਬੱਜੈ ਨਿਸ਼ਾਨ ਨੱਚੈ ਕਿਕਾਨ, ਬਾਹੈ ਤੜਾਕ ਉੱਠੈ ਕੜਾਕ। ਬੱਜੈ ਨਿਸੰਗ ਗੱਜੈ ਨਿਹੰਗ, ਛੁਟੈ ਕਿਰਪਾਨ ਲਿਟੈ ਜੁਆਨ। ਧੁੱਪਕ ਤੜਾਕ ਕਹਿ ਬਰ ਕੜਾਕ, ਸਹਿਤੀ ਸੜਾਕ ਸ਼ੋਹੀ ਛੜਾਕ। ਗੱਜੈ ਸੋ ਬੀਰ ਬੱਜੈ ਗਹੀਰ, ਵਿਚਰੈ ਨਿਹੰਗ ਜੈਸੇ ਪਲੰਗ। ਹੁੱਕੈ ਕਿਕਾਨ ਤੁੱਕੈ ਨਿਸ਼ਾਨ, ਬਾਹੈ ਤੜਾਕ ਚੱਲੈ ਚੜਾਕ। ਜੁਜੈ ਨਿਹੰਗ ਲਿਟੈ ਮਲੰਗ, ਖੁੱਲੈ ਕਿਸਾਰ ਜਨ ਜਟਾਂ ਤਾਰ। ਸੱਜੈ ਰਜਿੰਦਰ ਗੱਜੈ ਗਜਿੰਦਰ, ਉਤਰੈ ਖਾਨ ਲੈ ਲੈ ਕਮਾਨ। ਤਰਭੰਗੀ ਛੰਦ। ਕੁਪਿਓ ਕਿਰਪਾਲੰ ਸੱਜ ਮਰਾਲੰ, ਬਹੇ ਬਿਸਾਲੰ ਤਰ ਟਾਲੰ। ਤਾਏ ਸਭ ਸੂਰੰ ਰੂਪ ਕਰੂਰੰ, ਚਮਕਤ ਨੂਰੰ ਮੁਖ ਲਾਲੰ। ਲੈ ਲੈ ਸੁ ਕਿਰਪਾਨੰ ਬਾਣ ਕਮਾਨੰ, ਸਜੈ ਜਵਾਨੰ ਤਨ ਤਤੰ। ਰਣ ਰੰਗ ਕਲੋਲੰ ਮਾਰਹੀ ਬੋਲੰਗ, ਜਨ ਗਜ ਡੋਲੰਗ ਬਣ ਮਤੰ। ਭੁਜੰਗ ਛੰਦ। ਤਬੈ ਕੋਪੀਆਂ ਕਾਂਗੜੇ ਸੰਕਟੋਚੰ, ਮੁਖੰ ਰਕਤ ਨੈਣੰ ਤਜੈ ਸਰਬ ਸੋਚੰ। ਉਤੈ ਉਠੀਆਂ ਖਾਨ ਖੇਤੰ, ਖਤੰਗੰ ਮਨੋ ਬਿਹਚਰੈ ਮਾਸ ਹੇਤੰ ਪਲੰਗੰ। ਬੱਜੀ ਭੇਰ ਭੁੰਕਾਰ ਤੀਰੰ, ਤੜਕੇ ਮਿਲੇ ਹੱਥ ਬਥੰ ਕਿਰਪਾਨੰ ਕੜਕੇ। ਬੱਜੈ ਜੰਗ ਨੀਸਾਨ ਕਥੇ ਕਥੀਰੰ, ਫਿਰੇ ਰੁੰਡ ਮੁੰਡੰ ਤਨੰ ਤਛ ਤੀਰੰ। ਉਠੈ ਟੋਪ ਟੂਕੰ ਗੁਰਜੈ ਪ੍ਰਹਾਰੇ, ਰੁਲੇ ਲੁੱਥ ਜੁਥ ਗੇਰੇ ਬੀਰ ਮਾਰੇ। ਪਰੈ ਕਤੀਆਂ ਘਾਤ ਨਿਰਘਾਤ ਬੀਰੰ, ਫੇਰੈ ਰੁੰਡ ਮੁੰਡੰ ਤਨੰ ਟਛ ਤੀਰੰ।
ਬਹੀ ਬਾਹੂ ਆਕਾਤ ਨਿਰਘਾਤ ਬਾਣੰ ਉਠੇ ਨਦ ਨਾਦੰ ਕੜਕੇ ਕਿਰਪਾਣੰ। ਸ਼ਕੇ ਸ਼ੋਭ ਛਤਰੀ ਤਜੈ ਬਾਣ ਰਾਜੀ ਬਹਿ ਜਾਹ ਖਾਲੀ ਫੇਰੈ ਛੂਛ ਤਾਜੀ। ਜੁਟੈ ਆਪ ਮੈਂ ਬੀਰ ਬੀਰੰਗ ਜੁਝਾਰੇ ਮਨੋ ਗੱਜ ਜੁਟੇ ਦੰਤਾਰੇ ਦੰਤਾਰੇ। ਕਦੋਂ ਸਿੰਘ ਸੌ ਸਾਰ ਦੂਲੰਗ ਰੁੱਝੇ ਤਿਸੀ ਪੰਥ ਕਿਰਪਾਲ ਗੋਪਾਲ ਜੁਝੇ। ਹਰੀ ਸਿੰਘ ਧਾਇਓ ਤਹਾਂ ਏਕ ਬੀਰੰ ਸਹਿ ਦੇਹ ਆਪੰਗ ਭਲੀ ਭਾਂਤ ਤੀਰੰ। ਮਹਾਕੋਪ ਕੈ ਬੀਰ ਬਿੰਡਰੰ ਸੰਘਾਰੇ ਬਡੋ ਜੁਧ ਕੈ ਦੇਵ ਲੋਕੰ ਪਧਾਰੇ। ਹਠਿਓ ਹਿੰਮਤੰ ਕਿੰਮਤੰ ਲੈ ਕਿਰਪਾਨੰ ਲੈ ਗੁਰਜ ਚੱਲੰ ਸੋ ਜਲਾਲ ਖਾਨੰ। ਹਠੈ ਸੂਰਮਾ ਮਤ ਜੋਦਾ ਜੁਝਾਰੰ। ਪਰੀ ਕੁੱਟ ਕੁੱਟੰ ਉਠੀ ਸ਼ਸਤਰ ਝਾਰੰ। ਰਸਾਵਲ ਛੰਦ। ਜਸੰਗਵਾਲ ਤਾਏ ਤੋ ਰੰਗੰ ਨਚਾਏ ਲਇਓ ਕੇਰ ਹੁਸੈਨੀ ਹਨਿਓ ਸੰਗ ਪੈਨੀ। ਤੈਨੂੰ ਬਾਣ ਬਾਹੇ ਬੜੇ ਸੈਨ ਗਾਹੇ ਜਿਸੈ ਅੰਗ ਲਾਗਿਓ ਤਿਸੈ ਪ੍ਰਾਣ ਤਿਆਗਿਓ। ਜਬੈ ਕਾਵ ਲਾਗਿਓ ਤਬੈ ਕੋਪ ਜਾਗਿਓ ਸੰਭਾਰੀ ਕਮਾਣੰ ਹਣੈ ਬੀਰ ਬਾਣੰ। ਚੌਹੂੰ ਓਰ ਟੂਕੇ ਮੁਖੰ ਮਾਰ ਕੂਕੇ ਨਿਰਭੈ ਸ਼ਸਤਰ ਬਾਹੈ ਦਉ ਜੀਤ ਚਾਹੈ। ਰਸੈ ਖਾਨ ਜਾਦੇ ਮਹਾ ਮਦ ਮਾਦੇ ਮਹਾ ਬਾਣ ਬਰਖੇ ਸਭੈ ਸੂਰ ਹਰਖੇ। ਕਰੈ ਬਾਣੀ ਅਰਚਾ ਧਨੁਰ ਬੇਦ ਚਰਚਾ ਸੋ ਸਾਂਗੰ ਸਮਾਲੰ ਕਰੈ ਤੌਣ ਠਾਮੰ। ਬਲੀ ਬੀਰ ਰੁੱਝੇ ਸਮੋ ਸ਼ਸਤਰ ਜੁਝੇ ਲਗੈ ਤੀਰ ਧੱਕੈ ਕਿਰਪਾਣੰ ਚਨਕੈ। ਕੜਕੈ ਕਮਾਣੰ ਚਣਕੇ ਕਿਰਪਾਣੰ ਕੜਕਾਰ ਛੁੱਟੈ ਚਣੰਕਾਰ ਉਠੈ। ਹਠੀ ਸ਼ਸਤਰ ਝਾਰੈ ਨ ਸੰਕਾ ਵਿਚਾਰੈ ਕਰੈ ਤੀਰ ਮਾਰੰ ਫਿਰੇ ਲੋਹ ਤਾਰੰ। ਨਦੀ ਸੋਣ ਪੂਰੰ ਫਿਰੈ ਗੈਣ ਹੂਰੰ ਉਹ ਬੈ ਖੇਤ ਪਾਲੰ ਬੱਕੇ ਬਿਕਰਾਲੰ। ਪਾਦੜੀ ਛੰਦ। ਤਹਿ ਹੜ ਹੜਾਏ ਹੱਸੈ ਮਸਾਣ ਲਿਟੈ ਗਜਿੰਦਰ ਛੁੱਟੈ ਕਿਕਾਣ। ਜੁਟੈ ਸੋ ਬੀਰ ਤਹਿ ਕੜਕ ਜੰਗ ਛੁੱਟੀ ਕਿਰਪਾਨ ਬੁੱਠੇ ਖਤੰਗ। ਡਾਕਣ ਡਹੱਕ ਚਾਵੜ ਚਿਕਾਰ ਕਾਕੰ ਹੱਕ ਵੱਜੈ ਦੁਤਾਰ। ਖੋਲੰ ਖੜਕ ਤੁੱਪੰਗ ਤੜਾਕ ਸੈਥੰ ਸੜਕ ਧੱਕੰ ਤਹਾਕ। ਭੁਜੰਗ ਛੰਦ।
ਤਹਾਂ ਆਪ ਕੀਨੋ ਹੁਸੈਨੀ ਉਤਾਰੰ, ਸਭੂ ਹਾਥ ਬਾਣੰ ਕਮਾਣੰ ਸੰਭਾਰੰ। ਰੂਪੇ ਖਾਨ ਖੂਨੀ ਕਰੈ ਲਾਗ ਜੁੱਧੰ, ਮੁਖੰ ਰਕਤ ਨੈਣੰ ਪਰੇ ਸੂਰ ਕ੍ਰੁੱਧੰ। ਜਗਿਓ ਜੰਗ ਜਾਲਮ ਸੋ ਜੋਦੰਗ ਜੋ ਜਾਰੰ, ਬਹਿ ਬਾਣ ਬਾਂਕੇ ਬਰਛੀ ਦੋ ਧਾਰੰ। ਮਿਲੈ ਬੀਰ ਬੀਰੰਗ ਮਹਾਤੀਰ ਬੰਕੇ, ਤੱਕਾ ਧੱਕ ਸੈਥੰ ਕਿਰਪਾਨੰ ਚਨੰਕੇ। ਪੈ ਟੋਲ ਟੰਕਾਰ ਨਦੰਗ ਨ ਫੀਰੰਗ, ਉਠੈ ਬਾਹੋ ਆਕਾਤ ਗੱਜੈ ਸੋ ਬੀਰੰਗ। ਨਵੰਗ ਨਦ ਨੀਸਾਨ ਬੱਜੈ ਅਪਾਰੰਗ, ਰੁਲੇ ਤਛ ਮੁਛੰਗ ਉਠੀ ਸ਼ਸਤਰ ਝਾਰੰ। ਟਕਾ ਟੁੱਕ ਟੋਪੰਗ ਟਕਾ ਟੁੱਕ ਢਾਲੰਗ, ਮਹਾਵੀਰ ਬਾਣੈ ਤ ਬੰਕੇ ਬਿਕਰਾਲੰ। ਨਚੈ ਵੀਰ ਬੈਤਾਲੀਅੰ ਪੂਤ ਪ੍ਰੇਤੰਗ, ਨਚੀ ਡਾਕਣੀ ਜੋਗਣੀ ਉਰਦ ਹੇਤੰ। ਛੁੱਟੀ ਜੋਗ ਤਾਰੀ ਮਹਾਰੁਦਰ ਜਾਗੇ, ਡਗਿਓ ਧਿਆਨ ਬ੍ਰਹਮੰ ਸਭੈ ਸਿੱਧ ਭਾਗੇ। ਹਸੇ ਕਿੰਨਰੰਗ ਜਛ ਵਿਦਿਆ ਤਰੇ ਅੰਗ, ਨਚੀ ਅਛਰਾ ਪਛਰਾ ਚਾਰਣਿਅੰ। ਪਰਿਓ ਕੋਰ ਜੁਦੰਗ ਸੋ ਸੈਨਾ ਪਰਾਨੀ, ਤਹਾਂ ਖਾਨ ਹੁਸੈਨੀ ਮੰਡਿਓ ਬੀਰ ਬਾਨੀ। ਹੋਤਾ ਬੀਰ ਤਾਏ ਸੋ ਬੀਰੰਗ ਜੋ ਸਵਾਰੰ, ਸਭੈ ਬਿਉਂਤ ਡਾਰੇ ਬਗਾ ਸੇ ਸਵਾਰੰ। ਤਹਾਂ ਖਾਂ ਹੁਸੈਨੀ ਰਹਿਓ ਏਕ ਠਾਟੰ, ਮਨੋ ਜੁੱਧ ਖੰਭੰ ਰਣੰਗ ਭੂਮ ਗਾਡੰ। ਜਿਸੈ ਕੋਪ ਕਹਿ ਕਹਿ ਹਠੀ ਬਾਣ ਮਾਰਿਓ, ਤਿਸੈ ਛੇਦ ਕੈ ਪੈਲ ਪਾਰੇ ਪਧਾਰਿਓ। ਸਹਿਬਾਨ ਸੂਰੰਗ ਸਭੈ ਆਣ ਟੂਕੈ, ਚਹੁ ਓਰ ਤੇ ਮਾਰਹੀ ਮਾਰ ਕੂਕੈ। ਭਲੀ ਭਾਂਤ ਸੋ ਅਸਤਰ ਯੋ ਸ਼ਸਤਰ ਚਾਰੇ, ਗਿਰੇ ਭਿਸ਼ਤ ਕੋ ਖਾਂ ਹੁਸੈਨੀ ਸਿਧਾਰੇ। ਦੋਹਰਾ। ਜਬੈ ਹੁਸੈਨੀ ਜੂਝਿਓ ਭਇਓ ਸੂਰ ਮਨ ਰੋਸ। ਪਾਜ ਚਲੈ ਅਵਰੈ ਸਭੈ ਉਠਿਓ ਕਟੋਚਨ ਜੋਸ। ਚੌਪਈ। ਕੋਪ ਕਟੋਚ ਸਭੈ ਮਿਲਤਾਏ, ਹਿੰਮਤ ਕਿੰਮਤ ਸਹਿਤ ਰਸਾਏ। ਹਰੀ ਸਿੰਘ ਤਬ ਕੀਆ ਉਠਾਨਾ, ਚੁਨ ਚੁਨ ਹਨੇ ਪਖਰੀਆ ਜਵਾਨਾ। ਨਰਾਜ ਛੰਦ। ਤਬੈ ਕਟੋਚ ਕੋਪੀਯੰ ਸੰਭਾਰ ਪਾਵ ਰੋਪੀਯੰ, ਸਰਕ ਸ਼ਸਤਰ ਚਾਰਹੀ ਸੋ ਮਾਰ ਮਾਰਿ ਉਚਾਰਹੀ। ਚੰਦੇਲ ਚੋਪੀਯੰ ਤਬੈ ਰਸਾਤ ਧਾਤ ਭੇ ਸਭੈ ਜਿਤੈ ਗਏ ਸੋ ਮਾਰੀਯੰ ਬਚੈ ਤੇ ਤੈ ਸਿਧਾਰੀਯੰ। ਦੋਹਰਾ।
ਸਾਤ ਸਵਾਰਨ ਕੇ ਸਹਿਤ ਜੂਝੈ ਸੰਗਤ ਰਾਏ। ਦਰਸੋਂ ਸੁਨ ਜੂਝੈ ਤਨੈ ਬਹੁਰ ਜੁਜਤ ਭਇਓ ਆਏ। ਹਿੰਮਤ ਹੂੰ ਉਤਰਿਓ ਤਹਾਂ ਬੀਰ ਖੇਤ ਮੰਝਾਰ। ਕੇਤਨ ਕੇ ਤਨ ਘਾਏ ਸਹਿ ਕੇਤਨ ਕੇ ਤਨ ਝਾਰ। ਬਾਜ ਤਹਾਂ ਜੂਝਤ ਪਇਓ ਹਿੰਮਤ ਗਇਓ ਪਰਾਏ। ਲੋਥ ਕਿਰਪਾਲਹਿ ਕੀ ਨਮਿਤ ਕੋਪ ਪਰੇ ਅਰ ਰਾਏ। ਰਸਾਵਲ ਛੰਦ। ਬਲੀ ਬੈਰ ਰੁਜੈ ਸਮੂਹ ਸਾਰ ਜੁਜੈ ਕਿਰਪਾ ਰਾਮ ਗਾਜੀ। ਲਰਿਓ ਸੈਨ ਭਾਜੀ। ਮਹਾਸੈਨ ਗਾਹੈ ਨਿਰਭੈ ਸ਼ਸਤਰ ਬਾਹੈ ਕਨਿਓ ਕਾਲ ਕਹਿ ਕੈ ਚੱਲੈ ਜਸ ਲੈ ਕੈ। ਬਜੈ ਸੰਖ ਨਾਦੰ ਸੁਰੰ ਨਿਰਬਿਖਾਦੰ ਬਜੈ ਢੌਰ ਢੱਡੰ ਹਠੈ ਸ਼ਸਤਰ ਕੱਢੰ। ਪਰੀ ਪੀਰ ਪਾਰੀ ਜੁਜੈ ਛਤਰ ਧਾਰੀ ਮੁਖੰ ਮੁੱਛ ਬੰਕੰ ਮੰਡੇ ਵੀਰ ਹੰਕੰ। ਮੁਖੰ ਮਾਰ ਬੋਲੇ ਰਣੰ ਭੂਮ ਡੋਲੇ ਹਥਿਆਰੰ ਸੰਭਾਰੈ ਉਭੈ ਬਾਜ ਡਾਰੈ। ਦੋਹਰਾ। ਰਣ ਜੁਜਤ ਕਿਰਪਾਲ ਕੇ ਨਾਚਤ ਭਇਓ ਗੋਪਾਲ। ਸੈਨ ਸਬੈ ਸਿਰਦਾਰ ਦੈ ਭਾਜਤ ਭਈ ਬਿਹਾਲ। ਖਾਨ ਹੁਸੈਨ ਕਿਰਪਾਲ ਕੇ ਹਿੰਮਤ ਰਣ ਜੂਝੰਤ। ਭਾਜ ਚਲੇ ਜੋਧਾ ਸਭੈ ਜਿਮ ਦੇ ਮੁਕਟ ਮਹੰਤ। ਚੌਪਈ। ਇਹ ਬਿਦ ਸਤਰ ਸਭੈ ਚੁਨ ਮਾਰੇ ਗਿਰੇ ਆਪਣੇ ਸੂਰ ਸੰਭਾਰੇ। ਤਹਿ ਘਾਇਲ ਹਿੰਮਤ ਕਹਿ ਲਹਾ ਰਾਮ ਸਿੰਘ ਗੋਪਾਲ ਸਿਉ ਕਹਾ। ਜਿਨ ਹਿੰਮਤ ਅਸ ਕਲਹਿ ਬਢਾਇਓ ਘਾਇਲ ਆਜ ਹਾਥ ਵਹਿ ਆਇਓ। ਜਬ ਗੋਪਾਲ ਐਸੈ ਸੁਨ ਪਾਵਾ ਮਾਰ ਦਿਓ ਜੀਅਤ ਨ ਉਠਾਵਾ। ਜੀਤ ਭਈ ਰਨ ਭਇਓ ਜਿਆਰਾ ਸਿਮਰਤ ਕਰ ਸਭ ਘਰੋ ਸਿਧਾਰਾ। ਰਾਖ ਲਿਓ ਹਮਕੋ ਜਗ ਰਾਈ ਲੋਹ ਕਟਾ ਅਨਤੈ ਬਰਸਾਈ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ Husainee Judh Kathanan - Battle of Guler ਨਾਮ ਗਿਆਰਮੋ ਧਿਆਇ। ਸਮਾਪਤ ਮਸਤ ਸੁਭ ਮਸਤ ਅਫਜੂ।
ਗੱਜ ਕੇ ਜਗਾਰੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਪਵਿੱਤਰ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।